ਰੁਪਏ ਹੁਣੀ ਚਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
6000 ਦਾ ਹੀ ਖੜਾ।
ਤੇ ਅੱਜ ਦਾ ਵਲੌਗ ਇਦਾਂ ਤੇ ਅੱਜ ਹੈਗਾ ਰੇਲਿੰਗ ਤੇ ਕੋਟ ਮਾਰਨਾ ਆਪਾਂ ਨੇ, ਮੈਟ ਦਾ ਲਾਸਟ ਕੋਟ ਮਾਰਨਾ ਮੈਂ ਰੇਲਿੰਗ ਦੇ ਉੱਤੇ।
ਨਾਲੇ ਨੇ ਇਹ ਹੋਇਆ
ਤੇ ਚਾਹ ਦਾ ਟਾਈਮ ਹੋਇਆ ਪਿਆ।
ਬਸ 2 ਦਿਨ ਰਹਿ ਗਏ, ਪੈਸੇ ਤਿਆਰ ਰੱਖੀ।
ਉਹ ਗੁਰਦੁਆਰਾ ਸਾਹਿਬ।
ਮੈਂ ਵੀ ਲੈਣੇ ਆ ਬਸ, ਬਰਾਬਰ ਹੀ ਫੜ ਲੈ।
ਵੱਜ ਗਿਆ ਇਹਨਾਂ ਦੇ ਉੱਤੇ। ਤੇ ਅੱਜ ਮਾਰਨਾ ਰੇਲਿੰਗ ਤੇ ਅਸੀਂ ਕੋਟ। ਰੇਲਿੰਗ ਤੇ ਮੈਂ ਲਾਸਟ ਕੋਟ ਮੈਟ ਦਾ ਮਾਰਨਾ। ਉੱਪਰ ਅਸੀਂ ਪਿੱਲਰ ਕਰਾਂਗੇ ਅੱਡ, ਨੈਚੁਰਲ ਥੋੜਾ ਪਾਲਿਸ਼ ਦੇ ਵਿੱਚ ਤਿਆਰ ਕਰਨਾ, ਥੱਲੜਾ ਡੀਕੋ ਦਾ ਹੋਊਗਾ। ਤੇ ਆਹ ਸਾਰੀ ਰੇਲਿੰਗ ਇਹ ਤੇ ਮਾਰਨਾ ਕੋਟ ਡੀਕੋ ਉਹਦਾ ਮੈਟ ਦਾ। ਤੇ ਆਹ ਸੀ ਮਾਲ ਆਹ ਹੈਪੀ ਸਿੰਘ। ਹੈਪੀ ਸਿੰਘ, ਕੀ ਹਾਲ ਆ? ਤੇ ਹੈਪੀ ਮਾਲ ਬਣਾ ਰਿਹਾ, ਬਣਾ ਕੇ ਮਾਲ ਇਹੀ ਦਿੰਦਾ, ਇਹਨੂੰ ਪਤਾ ਮਾਲ ਦਾ, ਇਹਨੇ ਕੱਲ ਮਾਰਿਆ, ਦਿਖਾਵਾਂ ਤੁਹਾਨੂੰ ਮੈਂ। ਇਹ ਤੇ ਮੈਟ ਮਾਰਿਆ ਆਹ ਚੀਜ਼ ਤੇ। ਤੁਸੀਂ ਫਿਨਿਸ਼ਿੰਗ ਦੇਖੋ, ਆਹ ਦੇਖੋ, ਇਹ ਚਿੜੀਆਂ ਭਰਾਂਗੇ ਤੇ ਤੁਹਾਨੂੰ ਦਿਖਾਵਾਂ ਚਿੜੀਆਂ ਭਰੀ ਵੀਆਂ ਕਿਵੇਂ ਨੇ। ਇਹ ਥੋੜੀ ਪੇਂਟਿੰਗ ਬਣਾਈ ਵੀ ਆ ਵੀ ਆਹ ਚੀਜ਼ ਸੋਹਣੀ ਲੱਗਦੀ ਆ, ਚਿੜੀਆਂ ਅਲੱਗ ਕਲਰ ਦੀਆਂ ਕਰਨੀਆਂ ਨੇ। ਤੇ ਇੱਕ ਇਹ ਤੇ ਮਾਰਿਆ ਜਿਹੜਾ ਲਹਿਰੀਆ ਤੁਹਾਨੂੰ ਕਹਿੰਦੇ ਸੀ, ਇਹਦੇ ਤੇ ਮੈਟ ਵੱਜ ਗਿਆ, ਆਹ ਚੀਜ਼ ਤੇ ਮੈਟ ਵੱਜ ਗਿਆ ਸਾਰੇ ਤੇ। ਫਿਨਿਸ਼ਿੰਗ ਦੇਖੋ ਤੁਸੀਂ ਮਾਲ ਦੀ, ਪੂਰੀ ਵਧੀਆ। ਇਹ ਬਾਈ ਮਾਲਕ ਆ ਸਾਡਾ, ਇਹ ਐਂ ਫਿਰਦਾ ਹੁੰਦਾ ਕੱਛੇ 'ਚ। ਹੈਪੀ ਸਿੰਘ, ਮਾਲ ਬਣ ਗਈ? ਲਓ ਜੀ, ਮਾਲ ਬਣਾਉਣੇ ਆ ਅਸੀਂ। ਖਤਰੇ ਨਾਲ ਪੰਗੇ ਲੈਂਦਾ ਲੈ, ਨਾ ਕਿਹਾ ਵੀ ਇੱਧਰ ਦੀ ਆ ਜਾ, ਇੱਧਰ ਦੀ ਆ ਜਾ। ਗੱਜੀ ਚ ਡਿੱਗ ਗਿਆ ਫੇਰ।
ਕੋਈ ਨਹੀਂ, ਡਾਕਟਰ ਹੈਗੇ ਨੇ।
ਡਾਕਟਰ ਤਾਂ ਹੈ, ਡਾਕਟਰਾਂ ਕੋਲੇ ਪਹੁੰਚੇਗਾ। ਉਹ ਦੇਖ ਕੇ ਧਿਆਨ ਨਾਲ ਗਾਡਰ ਕੱਢਣਾ। ਲੈ ਵੀ ਦੋਨਾਂ ਪਾਸੇ ਗਾਡਰ ਕੱਢਾਂਗੇ ਹੁਣ। ਧਿਆਨ ਨਾਲ, ਧਿਆਨ ਸਾਈਡ ਤੇ ਲੱਗ ਜੀ ਗੰਜੂ। ਤਿਆਰ ਆ, ਇੱਕ ਪਾਸੇ ਕੱਢ ਲੈਂਦੇ। ਚਲੋ ਜੀ, ਗਾਡਰ ਨਿਕਲ ਗਿਆ। ਹੁਣ ਪੈੜ ਬਦਲਦੇ ਹਾਂ ਅਸੀਂ। ਹੁਣ ਪੈੜ ਚਾਲੀਆਂ, ਉਹ ਵਾਲੀ ਪੈੜ ਇੱਥੇ ਲਿਆਉਣੀ ਆ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇੱਧਰੋਂ ਕਰ ਥੋੜਾ ਜਿਹਾ, ਉੱਧਰ ਬੜਾ ਕਰ।
ਆਹ ਵਾਲੀ ਪੈਡ ਇੱਥੇ ਲੈ ਕੇ ਆਉਣੇ ਭਾਈ।
ਇਹਦੇ 'ਚ ਰੱਖਣਾ ਗੰਜੂ ਆਪਾਂ।
ਹਾਂ, ਇਹ 'ਚ ਰੱਖ ਦੋ।
ਹਾਂ, ਨਹੀਂ ਨਹੀਂ, ਇਹਦੇ 'ਚ।
ਡਿਸਕਸ਼ਨ ਚੱਲ ਰਹੀ ਵੀ ਕਿਹੜੇ ਚ ਪਾਉਣਾ, ਕਿਹੜੇ ਪਾਉਣਾ। ਧਿਆਨ ਨਾਲ ਗੰਜੂ, ਗੰਜੂ। ਲਾਡੀ।
ਇਹਨੂੰ ਘੁਮਾ, ਇਹਨੂੰ ਘੁਮਾ। ਗੱਜੂ ਘੁਮਾ ਗਾਡਰ।
ਦੂਜੇ ਲੋਟ ਗੰਜੂ, ਦੂਜੇ ਲੋਟ। ਗੰਜ, ਲਾਡੀ ਨੂੰ ਥੱਲੇ।
ਖੜ ਜਾ।
ਲਓ ਜੀ, ਹੁਣ ਜਗ੍ਹਾ ਚੇਂਜ ਕਰ ਲਈ ਆਪਾਂ ਤੇ ਹੁਣ ਇੱਧਰਲੀ ਸਾਈਡ ਜਾਵਾਂਗੇ ਆਪਾਂ। ਲਾਡੀ, ਲਾਡੀ ਉਹਨਾਂ ਨੇ ਚਾਲੀ ਤੇ ਘੋੜੀ ਆਹ ਬਦਲਤੀ ਗਾਡਰ। ਲਾਡੀ, ਡਿਸਕਸ਼ਨ ਦੇ ਵਿੱਚ ਕੀ ਹੈ, ਵਾਲ ਸੈੱਟ ਨਾ?
ਹਾਂ, ਸੈੱਟ।
ਲਾਡੀ ਨੇ ਮਾਸਕ ਲਾਇਆ ਵਾ ਪੂਰਾ, ਫਿਲਟਰ ਲਾ ਕੇ। ਆਹ ਦੇਖੋ, ਇੱਕ ਮਲਮਲ ਥੱਲੇ ਲਾ ਛੱਡੀ ਬੰਦੇ ਨੇ। ਆਹ ਕਮਾਂਡੋ ਵਾਲਾ ਬਣਿਆ ਫਿਰਦਾ ਤੇ ਮੈਂ ਵੀ ਐਂ ਬਣਿਆ ਹੋਇਆ। ਤੇ ਅਸੀਂ ਤਿੰਨੇ ਪੂਰੇ ਖੜ ਕੋਲਾ ਹਿਸਾਬ ਕੀਤਾ ਕੰਮ। ਤੇ ਹੁਣ ਤਿਆਰੀ ਜਾ ਕੰਮ। ਲੈ ਵੀ।
ਆ ਚਾਲੀ ਮਾੜੀ।
ਹਾਂ, ਚੱਕ, ਚੱਕ। ਚੈੱਕ। ਸੈੱਟ ਆ।
ਚਾਲੀ ਮਾੜੀ ਉੱਧਰ ਨੂੰ ਕਰੀਂ।
ਲਓ ਜੀ।
ਠੀਕ ਹੈ ਲਾਡੀ।
ਨਹੀਂ, ਬਸ।
ਅਸੀਂ ਹੁਣ ਆ ਚੁੱਕੇ ਅੱਡੇ ਤੇ, ਤੇ ਗੰਨ ਤਿਆਰ ਆ। ਲਓ ਜੀ। ਜੀ, ਇੱਕ ਕੋਡ ਵੱਜ ਗਿਆ ਤੇ ਦੂਜਾ ਲਾ ਸਾਈਡ ਰਹਿ ਗਿਆ ਕੋਡ, ਇਧਰਲੀ ਸਾਈਡ ਮਾਰਨਾ। ਪਹਿਲਾਂ ਇਧਰਲੀ ਸਾਈਡ ਮਾਰਿਆ ਕੋਡ, ਅੰਦਰਲੀ ਸਾਈਡ, ਹੁਣ ਬਾਹਰਲੀ ਸਾਈਡ ਮਾਰਨਾ ਕੋਡ। ਤੁਸੀਂ ਇੱਕ ਗੱਲ ਦੇਖੋ, ਮੌਸਮ ਦੇਖੋ ਇੱਧਰ ਕਿਹੋ ਜਿਹਾ ਬਣਿਆ ਪਿਆ ਜੀ। ਬੱਦਲ ਦੇਖੋ ਪੂਰਾ, ਇੱਧਰ ਪੂਰਾ ਮੀਂਹ ਫੁੱਲ ਪਈ ਜਾਂਦਾ ਮਲੇਰਕੋਟਲੇ ਸਾਈਡ, ਮਲੇਰਕੋਟਲਾ ਲੁਧਿਆਣੇ ਵਾਲੀ ਸਾਈਡ ਮੀਂਹ ਪੂਰਾ ਫੁੱਲ ਪਈ ਜਾਂਦਾ। ਇੱਧਰ ਧੁੱਪ ਨਿਕਲੀ ਵੀ ਆਪਣੇ ਕੰਨੀ, ਥੋੜੀ ਮੋਟੀ ਧੁੱਪ ਆ ਤੇ ਬੱਦਲ ਵੀ ਨੇ। ਤੇ ਅੱਜ ਇੱਧਰ ਵੀ ਬੰਦੇ ਇੱਟਾਂ ਵਾਲੇ ਵੀ ਆਏ ਨੇ ਅੱਜ ਕੰਮ ਕਰਨ। ਉਹ ਲੱਗੇ ਹੋਏ ਨੇ ਬਾਈ, ਮੀਂਹ ਕਰਕੇ ਇਹਨਾਂ ਦਾ ਵੀ ਕੰਮ ਬੰਦ ਹੋਇਆ ਹੋਇਆ ਸੀ। ਤੇ ਮੇਰਾ ਵੀ ਕੋਡ ਵੱਜ ਗਿਆ ਤੇ ਕੋਡ ਮਾਰ ਕੇ ਹੁਣ ਦੇਖਦੇ ਆਂ, ਥੋੜਾ ਮੋਟਾ 5-4 ਮਿੰਟ ਰੈਸਟ ਕਰਦੇ ਆਂ, ਉਦੋਂ ਫੇਰ ਕੋਡ ਮਾਰਾਂਗੇ। ਮਾਰ ਕੇ ਕੋਡ ਐਂ ਮੰਨ ਕੇ ਚੱਲੋ ਦੋ ਕੋਡ ਸੀਲਰ ਦੇ ਤੇ ਇੱਕ ਕੋਡ ਮੈਟ ਦਾ ਮਾਰਦੇ ਆਂ। ਕੱਲ੍ਹ ਢੋਲੀ ਨਹੀਂ ਤੇ ਮੈਟ ਕੱਲ੍ਹ ਹੀ ਪਰਸੋਂ ਹੀ ਵੱਜ ਜਾਣਾ ਸੀ ਅੰਦਰ ਹੀ, ਨਹੀਂ ਤੇ ਕੱਲ੍ਹ ਹੀ ਮਾਰ ਕੇ ਅਸੀਂ ਫਿਨਿਸ਼ ਕਲੀਅਰ ਕਰ ਦਿੰਦੇ। ਆਹ ਪੂਰਾ ਮਾਲ ਪੁਰਾਣਾ ਮਾਲ ਦੇ ਆ। ਅੱਜ ਬਾਈ ਲੱਗੇ ਹੋਏ ਨੇ ਅੱਜ ਫੁੱਲ ਬੜਾ। ਅੱਜ ਸ਼ੌਕ ਜੀ ਹੋ ਗਿਆ ਬੰਦਾ ਕੀ ਕਰੀ ਜਾਂਦਾ। ਗੰਜੂ ਲਾ ਰਿਹਾ ਰੇ ਮਾਰ, ਕੀ ਚੱਕਰ ਆ? ਗੰਜੂ ਕਮਾਂਡੋ ਵਾਲਾ। ਇਹ ਪੱਲਾ ਕਿਹੜਾ ਗੰਜੂ? ਹੈਂ?
ਇਧਰ ਤਾਂ ਦੇਖ। ਚੱਲ ਲਾਈਟ ਬਾਗੀ, ਕੋਡ ਮਾਰਨਾ ਸੀ ਤੇ ਮੈਂ ਨਾ ਚੱਲ ਕੋਡ ਮਾਰਦੀ, ਲਾਈਟ ਬਾਗੀ। ਇਹਦੇ ਮਾਰਨ ਲੱਗਦੀ ਦੂਜੀ ਨੂੰ ਕੋਡ। ਇਨਵਰਟਰ ਡਾਊਨ ਹੋ ਗਿਆ। ਇਹਦੇ ਤਾਂ ਪੂਰੀ ਵਧੀਆ ਫਿਨਿਸ਼ਿੰਗ ਆ ਗਈ। ਆਹ ਤਾਂ ਵਧੀਆ ਬਣ ਗਿਆ ਸਾਰਾ। ਹੁਣ ਰਹਿ ਗਿਆ ਇਕੱਲਾ ਆਹ। ਇਹ ਤੇ ਮਾਰਨਾ ਕੋਡ। ਇਹਦਾ ਸੁੱਚ ਮਾਰੀ ਕੋਡ, ਜਦੋਂ ਮਾਰਨ ਲੱਗੇ ਉਦੋਂ ਲਾਈਟ ਵਗ ਗਈ। ਹੁਣ ਫਿਰ ਉਧਰ ਲੱਗ ਗਏ ਭਾਈ, ਹੋਰ ਕੀ ਹੈ। ਆਹ ਸਾਡਾ ਐਂ ਪਿਆ ਰਹਿ ਗਿਆ ਮਾਲ ਬਣਿਆ ਹੋਇਆ। ਕੱਲ੍ਹ ਵੀ ਚੱਲੂਗੀ, ਚੱਲ ਸੁੱਚ ਛੱਡ ਦਿੰਦੇ ਆ। ਜੇ ਚੱਲ ਪਈ, ਚੱਲ ਪਊ ਆਪੀ। ਬੱਦਲ ਫੇਰ ਹੋ ਗਿਆ ਯਾਰ। ਆ ਬਾਈ ਦਾ ਘਰ ਵੀ ਦਬ ਗਿਆ। ਆ ਇੰਨਾ ਇੰਨਾ ਦਬ ਗਿਆ, ਇੱਧਰ ਵੀ ਦਬ ਗਿਆ, ਉੱਧਰ ਵੀ ਦਬ ਗਿਆ। ਤੇ ਬਾਈ ਵੀ ਹੁਣ ਮਿਸਤਰੀ ਲਾ ਕੇ ਬਹਿ ਗਿਆ। ਇੱਧਰ ਗੰਜੂ, ਗੰਜੂ, ਮੌਸਮ ਦਾ ਕੀ ਕਹਿੰਦਾ? ਮੌਸਮ ਯਾਰ ਕੱਲ੍ਹ ਨੂੰ ਆਪਣੇ ਉਹ ਆ ਤੇ ਮੌਸਮ ਖਰਾਬ ਹੋ ਗਿਆ ਯਾਰ, ਮੌਸਮ ਦਾ ਕੀ ਕਰੀਏ? ਉੱਧਰ ਪੂਰਾ ਘੁਲਿਆ ਪਿਆ ਦੇ ਗੰਜੂ ਸਾਹਮਣੇ ਛੱਡੋ। ਲਾਡੀ ਉਹਨਾਂ ਨੇ ਅਖਬਾਰ ਲਾ ਦੇ, ਲਾਡੀ ਤੇਰਾ ਢਿੱਡ ਅੰਦਰ ਕਰ ਓਏ, ਢਿੱਡ ਬੜਾ, ਹਾਂ, ਏਦਾਂ। ਲਾਡੀ, ਦੁਬਾਰਾ, ਦੁਬਾਰਾ। ਲਾਡੀ ਦਾ ਢਿੱਡ ਬਾਹਰ ਨੂੰ ਸੀ, ਲਾਡੀ ਢਿੱਡ ਅੰਦਰ ਕਰ ਓਏ। ਹਾਂ, ਹਾਂ, ਐਂ ਫਲੈਟ, ਐਂ ਰੱਖਿਆ ਕਰ। ਲਾਡੀ ਦਾ ਢਿੱਡ ਥੋੜਾ ਵੱਡਾ ਸੀ, ਉਹਨੂੰ ਕਰ ਲਿਆ। ਹੁਣ ਆਪਣਾ ਗੰਜੂ, ਗੰਜੂ, ਇਹ ਤੋਂ ਬਾਅਦ ਆਪਾਂ ਕੀ ਮਾਰਨਾ? ਮੈਟ ਮਾਰਨਾ? ਲਾਸਟ ਕੋਟ ਮੈਟ ਮਾਰਨਾ ਆਪਾਂ ਨੇ। ਇਹ ਪੱਲੇ ਰਹਿ ਗਏ ਥੋੜੇ ਜਿਹੇ ਆਪਣਾ। ਇਹ ਕਿੱਥੋਂ ਦੇ ਨੇ ਇਹ? ਉੱਥੋਂ ਦੇ ਡਰੈਸਿੰਗ ਟੇਬਲ, ਕਪਬੋਰਡ ਦੇ ਪੱਲੇ ਨੇ ਜੀ ਇਹ। ਤੇ ਆਹ ਸਾਰੇ ਆਹ ਪਏ ਨੇ। ਤੇ ਆਹ ਸੀ। ਇਹ ਤੋਂ ਬਾਅਦ ਰੇਲਿੰਗ ਦੇ ਤਾਂ ਕੋਟ ਸਾਰੀ ਤੇ ਵੱਜ ਗਿਆ, ਸਾਰੀ ਰੇਲਿੰਗ ਤਿਆਰ ਹੋ ਗਈ। ਤੇ ਰੇਲਿੰਗ ਸਾਰੀ ਤਿਆਰ ਹੋ ਗਈ। ਤੇ ਆਪਣਾ ਆਹ ਤੁਹਾਨੂੰ ਸਵੇਰੇ ਦਿਖਾਏ ਸੀ ਜਿਹੜੇ, ਆਹ ਪਏ ਨੇ ਸਾਰੇ ਚਿਣੇ, ਅਖਬਾਰ ਅਖਬੂਰ ਲਾ ਕੇ ਆਏ ਤੇ ਆਹ ਕੰਮ ਕਰਨਾ ਪੈਂਦਾ ਸਾਰਾ ਸੇਫਟੀ ਨਾਲ, ਵੀ ਕੋਈ ਚੀਜ਼ ਚੂਜ਼ ਨਾ ਲਿਬੜ ਜੇ, ਏਦਾਂ ਕਰਕੇ। ਆਹ ਦੇਖ, ਤੁਹਾਨੂੰ ਦਿਖਾਣਾ ਜ਼ੂਮ ਕਰਕੇ। ਆਹ ਕਪਬੋਰਡ ਦੇ ਪੱਲੇ ਨੇ ਉਹ ਜਿਹੜੇ ਇੱਥੋਂ ਖੋਲ੍ਹੇ ਨੇ, ਇਹ ਉੱਥੇ ਗਏ ਨੇ ਸਾਰੇ। ਆਹ ਇੱਥੇ ਕੋਟ ਮਾਰਨਾ, ਵਿਚਾਲੇ ਸ਼ੀਸ਼ਾ ਲੱਗੂਗਾ ਚੀਜ਼ ਤੇ। ਜਿਹੜੀ ਆਹ ਚੀਜ਼ ਹੈ, ਇਹਦੇ ਤੇ ਸ਼ੀਸ਼ਾ ਲੱਗਣਾ ਸਾਰੇ। ਇਹਦੇ ਤੇ ਹਲਕਾ ਹਲਕਾ ਪੱਟੀ ਨਾਲ ਜਿਹਦੀ ਆਹ ਭਰਾਈ ਹੋਈ ਅਖਬਾਰ ਲੱਗੇ ਨੇ ਆਹ ਚੀਜ਼ ਉੱਤੇ, ਇਹ ਤੇ ਅਖਬਾਰ ਲੱਗਣਾ ਆਹ, ਇਹ ਤੇ ਸਾਰੇ ਤੇ ਕੋਟ ਵੱਜਣਾ। ਆਹ ਦੇਖ ਲਓ, ਆਹ ਪਏ ਪੱਲੇ ਤਿਆਰ ਕੀਤੇ ਸਾਰੇ, ਜਿਹੜੇ ਤਿਆਰ ਹੋ ਗਏ, ਮੈਟ ਮੂਟ ਵੱਜ ਗਏ ਇਹਨਾਂ ਤੇ, ਅਖਬਾਰ ਲੱਗੇ ਹੋਏ, ਸਾਰੇ ਜਾਲੀਆਂ ਲਾਹ ਦੇਣੀਆਂ। ਤੇ ਅੱਜ ਕੱਲ੍ਹ ਆਹ ਸਿਸਟਮ ਬਹੁਤ ਚੱਲ ਰਿਹਾ, ਆਹ ਚੀਜ਼।
ਜਿਹੜੀ ਆਹ ਚੀਜ਼ ਨਾ ਅੱਜ ਕੱਲ੍ਹ ਲੁੱਕ ਬਹੁਤ, ਇਹਦੇ ਵਿੱਚ ਲਾਈਟਾਂ ਹੈ, ਲਾਈਟਾਂ ਦੀ ਫਿਟਿੰਗ ਨਹੀਂ ਹੋਈ ਵੀ, ਰੂਮ ਦਾ ਪਾਏ ਵੀ ਨਾ। ਆਹ ਦੇਖੋ, ਆਹ ਛੱਡੀ ਵੀ ਆ, ਇਹਦੇ ਵਿੱਚ ਆਹ ਚੀਜ਼ ਪੈਂਦੀ, ਬਾਹਲੀ ਸੋਹਣੀ ਲੱਗਦੀ ਚੀਜ਼ ਇਹ ਲੱਗੀ ਵੀ। ਆਹ ਕਮਰਾ ਤੁਹਾਨੂੰ ਦਿਖਾਵਾਂ, ਕਮਰਾ ਤਿਆਰ ਹੋਇਆ ਤੇ ਮਾਰਿਆ ਵੀ ਡੀਕੋ ਜੀ ਡਾਈ ਪਾ ਕੇ ਆਹ ਚੀਜ਼। ਤੇ ਅੱਜ ਕੱਲ੍ਹ ਆਹ ਸਿਸਟਮ ਬਹੁਤ ਚੱਲਦਾ, ਇਹ ਕਮਰੇ ਦੀ ਸਾਫ਼ ਸਫਾਈ ਹੋਣ ਵਾਲੀ ਆ ਇਹ ਤਾਂ। ਤੇ ਆਹ ਦੇਖ ਲਓ, ਬਹੁਤ ਸੋਹਣਾ ਲੱਗਦਾ ਕਮਰਾ ਤਿਆਰ ਹੋਇਆ ਹੋਇਆ। ਇਹ ਸਾਰਾ ਅਸੀਂ ਕੀਤਾ ਤਿਆਰ, ਡੀਕੋ ਕੀਤਾ ਵਾ, ਇੱਕ ਦਾ ਪੇਂਟ ਲਾਇਆ ਹੋਇਆ ਡੀਕੋ, ਜਿਵੇਂ ਰੇਲਿੰਗ ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਪੱਲਿਆਂ ਤੇ ਜਿਹੜੇ ਕੱਪੜਾਂ ਵਾਲੇ ਪੱਲਿਆਂ ਤੇ ਸੀਗੇ, ਲਾਸਟ ਕੋਟ ਮਾਰਤਾ। ਤੇ ਆਪਣਾ ਰੱਬ ਤੁਹਾਡਾ ਭਲਾ ਕਰੇ। ਛੁੱਟੀ ਦਾ ਟਾਈਮ ਹੋ ਗਿਆ, ਮੂੰਹ ਸਿਰ ਲਿਬੜਿਆ ਪਿਆ, ਹੱਥ ਪੈਰ ਲਿਬੜੇ ਹੋਏ ਸਾਰੇ। ਮਾਰਤਾ, ਕੋਟ ਮਾਰ ਕੇ ਰੱਖਤਾ, ਤੁਹਾਨੂੰ ਦੇਖ ਸਕਦੇ ਹੋ। ਆਹ ਪਏ ਆ ਪੱਲੇ ਪਏ ਸੁੱਕਣੇ ਪਏ। ਐਦਾਂ ਕਰਨਾ ਪੈਂਦਾ ਕੰਮ, ਮੀਂਹ ਪੈਂਦਾ, ਮੀਂਹ ਵਾਲੇ ਮੌਸਮ 'ਚ ਵੀ ਐਦਾਂ ਪੱਲੇ ਚਾਲੇ ਦੇ ਉੱਤੇ ਪਾ ਕੇ ਰੱਖਣੇ ਪੈਂਦੇ। ਹਾਂਜੀ ਗੰਜੂ, ਹੈਪੀ ਜੀ, ਕੋਟ ਮਾਰਤਾ ਜੀ ਤੁਸੀਂ ਸਾਰਿਆਂ ਦੇ? ਇਹ ਤਾਂ ਮੂੰਹ ਬਣਾਈ ਬੈਠਾ, ਮੈਨੂੰ ਲੱਗਦਾ ਬੋਲਦਾ ਨਹੀਂ। ਹਾਂਜੀ, ਮਾਰਤਾ, ਮਾਰਤਾ ਜੀ, ਮਾਰਤਾ ਜੀ। ਆਹ ਦੇਖੋ ਜੀ, ਇਹ ਕੋਟ ਮਾਰਿਆ ਜੀ ਸਾਰਾ ਇਹ। ਤੇ ਬਾਕੀ ਤਿਆਰ ਹੋ ਗਏ ਸਾਰੇ, ਲੱਗ ਗਏ, ਉਹ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਕੱਲ੍ਹ ਦੇ ਵਲੌਗ ਦੇ ਵਿੱਚ ਤੁਹਾਨੂੰ ਮਿਲਦੇ ਆ। ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ KHAN RathriaN ਦੇ ਪੇਜ ਨੂੰ।